ਹੁਕਮਾਂ ਅਨੁਸਾਰ ਅੱਜ ਜਿਲਾ ਜਲੰਧਰ ਦੇ 23 ਪਿੰਡਾਂ ਵਿੱਚ ਕਾਸੋ ਆਪਰੇਸ਼ਨ ਜਾਰੀ ਕੀਤਾ ਗਿਆ, ਜਿਨ੍ਹਾਂ ਵਿੱਚੋਂ ਫਿਲੌਰ ਗੰਨਾ ਪਿੰਡ ਦੇ ਨਾਲ ਲੱਗਦੇ ਤਿੰਨ ਪਿੰਡਾਂ ਵਿੱਚ ਕਾਸੋ ਆਪਰੇਸ਼ਨ ਦੀ ਚੈਕਿੰਗ ਕਰਨ ਦੇ ਲਈ ਮੌਕੇ ਤੇ ਜਲੰਧਰ ਪੁਲਿਸ ਨਵੀਨ ਸਿੰਗਲਾ ਜੀ, ਜਗਰੂਪ ਕੌਰ ਬਾਠ ਜੀ ਆਪਣੇ ਪੁਲਿਸ ਫੋਰਸ ਟੀਮ ਦੇ ਨਾਲ ਪਹੁੰਚੇ, ਜਿੱਥੇ ਕਿ ਪਿੰਡਾਂ ਦੀਆਂ ਪੰਚਾਇਤਾਂ ਨੇ ਆਣ ਕੇ ਨਾਲ ਆਈ ਹੋਈ ਪੁਲਿਸ ਫੋਰਸ ਦਾ ਮਾਨ ਸਨਮਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਆਏ ਨਵੀਨ ਸਿੰਗਲਾ ਜੀ ਵੱਲੋਂ ਵੱਖ ਵੱਖ ਸ਼ੱਕੀ ਘਰਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਕਈ ਘਰਾਂ ਨੂੰ ਤਾਲੇ ਲਗਾ ਕੇ ਪਹਿਲਾਂ ਹੀ ਫਰਾਰ ਹੋ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਨਵੀਨ ਸਿੰਗਲਾ ਜੀ ਨੇ ਕਿਹਾ ਹੈ ਕਿ ਕਾਸੋ ਆਪਰੇਸ਼ਨ ਚੈਕਿੰਗ ਦੌਰਾਨ ਜੇਕਰ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਸਖਤ ਆਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀਲ ਕਰਨ ਦੇ ਆਦੇਸ਼ ਹਨ। ਇਸ ਲਈ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਦਿਆਂ ਹੋਇਆਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੰਡੀ ਕਲਿੱਪ ਹਿੱਲ ਗਿਆ। ਹਾਂਜੀ ਸਰ। ਆਹੋ। ਨਹੀਂ, ਨਹੀਂ, ਤੇ ਉਹਨੂੰ ਦੱਸਿਆ ਸੀਗਾ ਕਿ ਇੱਕ ਹਫ਼ਤੇ ਦੀ ਮੈਨੂੰ ਦੇ ਦੂੰਗਾ ਪੈਸੇ ਕੋਲ ਇੱਕ ਹਫ਼ਤੇ।
ਰੇਂਜ ਖੁਦ ਪਹੁੰਚੇ ਐਸਪੀ, ਰੇਂਜ ਅਧਿਕਾਰੀ ਹੈ, ਐਸਪੀ ਹੈੱਡਕੁਆਟਰ, ਐਸਪੀ ਜੀ ਹੈ ਜਿਹੜੇ ਪਹੁੰਚੇ ਹੋਏ ਆ ਨਾਲ ਵੱਖ-ਵੱਖ ਥਾਣਿਆਂ ਦੇ
ਚਲੋ, ਕਰ ਦੋ, ਕਰ ਦੋ, ਕਰ ਦੋ।
ਖਾਸ ਤੌਰ ਤੇ ਜਿਹੜੇ ਦੱਸ ਦਿੱਤਾ ਗਿਆ ਕਿ
ਕੀ ਰਿਕਵਰੀ ਹੈ? ਕਰ ਦੋ, ਕਰ ਦੋ।
ਤਾਂ ਉਹ ਸਰ, ਜਿੱਦਾਂ ਨਾ ਕਈ ਲੇਡੀਜ਼ ਵੇਚਦੀ ਸੀ ਜਿਆਦਾ ਸਖਤੀ ਉਹ ਆਲੂ ਦੇ ਚੁੱਕਣ ਜਾਂਦੀਆਂ, ਹੁਣ ਉਹ ਚਾਹੁੰਦੀਆਂ ਕਿ ਅਸੀਂ ਇਹ ਕੰਮ ਨਹੀਂ ਕਰਨੇ, ਸਾਨੂੰ ਤਾਂ ਦੂਜੇ ਸਰ ਪਿੰਡ ਵਾਲੇ ਕਹਿ ਰਹੇ ਵੀ ਕੁਝ ਮੁੰਡੇ ਹੈਗੇ ਜਿਹੜੇ ਲੱਗੇ ਹੋਏ ਆ, ਅਸੀਂ ਉਹ ਵੀ ਪੇਸ਼ ਕਰਨਾ ਚਾਹੁੰਦੇ ਵੀ ਇਹਨਾਂ ਦਾ ਕੁਝ ਨਾ ਕੁਝ
ਇਹਨਾਂ ਦੀ ਪ੍ਰਾਪਰਟੀ ਸੀਲ ਕੀਤੀ ਹੈ ਪਿਛਲੇ 24 ਤੋਂ 25 ਦਾ। ਚੌਂਕੀ ਵੜ ਤੋਂ 10 ਸਾਲ ਕੀਤੇ ਜੀ।
ਹੋਰ ਵੀ ਸਾਰੇ ਜਿਹੜੇ ਨਸ਼ੇ ਦੇ ਕਿਤੇ ਚੋਰੀਆਂ ਚਾਰੀਆਂ ਨਾ, ਆਪ ਹੀ ਮੋਟਰਾਂ ਟਰਾਂਸਫਾਰਮਰ ਖੋਲ੍ਹਣ ਲੱਗ ਪਏ ਸੀਗੇ, ਉਦੋਂ ਦਾ ਉਹਨਾਂ ਚੀਜ਼ਾਂ ਨੂੰ ਬੜਾ ਰੋਕ ਲੱਗੀ ਆ।
ਇਹਦੇ ਵਿੱਚ ਨਾ ਜਿੰਨੇ ਅਸੀਂ ਤਾਂ ਲਿਸਟਾਂ ਰੋਜ਼ ਹੀ ਚੈੱਕ ਕਰਦੇ ਹਾਂ। ਮੈਂ ਇੱਥੇ ਅਗਸਤ ਦੇ ਵਿੱਚ ਜੁਆਇਨ ਕੀਤਾ ਸੀ ਡੀਆਈਜੀ ਜਲੰਧਰ ਦੇ, ਤੇ ਜਿੰਨੇ ਵੀ ਪਿਛਲੇ 6 ਮਹੀਨਿਆਂ ਦੇ ਵਿੱਚ ਬੇਲ ਆਊਟ ਕ੍ਰਿਮੀਨਲ ਬਾਹਰ ਆਉਂਦੇ ਆ, ਉਹ ਰੈਗੂਲਰ ਅਸੀਂ ਚੈੱਕ ਕਰਾਈਦੇ, ਕਿਉਂਕਿ ਜਿਹੜਾ ਕ੍ਰਿਮੀਨਲ ਹੈ ਉਹ 80% ਕ੍ਰਿਮੀਨਲ ਉਹ ਹੁੰਦਾ ਜਿਹੜਾ ਜੇਲ੍ਹ ਚੋਂ ਬਾਹਰ ਆ ਜਾਂਦਾ, ਉਹਦੀ ਬੇਲ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਕ੍ਰਾਈਮ ਕਰਦਾ।
ਕ੍ਰਾਈਮ ਕਰਦਾ, ਸਹੀ ਗੱਲ।
ਤੇ ਜੇ ਉਹਨੂੰ ਤੁਸੀਂ ਠੱਲ੍ਹ ਪਾ ਲੈਂਦੇ ਹੋ ਤਾਂ ਬੜਾ ਫਰਕ ਪੈਂਦਾ ਹੈ।
ਇੱਕ ਸਰ ਜਲਦੀ ਬੇਲ ਵੀ ਹੋਣੀ ਚਾਹੀਦੀ ਜੀ, ਉਹਦੀ ਬੇਲ ਵੀ ਜਲਦੀ ਹੋਣੀ।
ਦੇਖੋ, ਕੋਰਟ ਦੇ ਕੋਰਟ ਦੇ ਮੈਟਰਸ ਹੈ, ਉਹਦੇ ਵਿੱਚ ਅਸੀਂ ਜ਼ਿਆਦਾ
ਹਾਂ, ਕੋਰਟ ਦਾ ਵਧੀਆ ਕਰ ਰਹੇ ਆ, ਵਧੀਆ ਵਧੀਆ ਕੰਮ ਚੱਲ ਰਿਹਾ।
ਤੇ ਚਲੋ ਦੇਖੋ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ ਔਰ ਸਰਕਾਰ ਬੜੀ ਕਲੀਅਰ ਹੈ ਇਸ ਬਾਰੇ।
ਆਲੇ ਵਾਲੇ ਇਲਾਕੇ ਦੇ
ਮਤਲਬ ਜੰਗੀ ਪੱਧਰ ਤੇ ਅਸੀਂ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਮੁਹਿੰਮ ਚਲਾ ਰਹੇ ਹਾਂ। ਔਰ ਇਹ ਮਤਲਬ ਹੁਣ ਅੱਜ ਕਾਸੋ ਆਪਰੇਸ਼ਨ ਹੈ, ਚੱਲਦੀ, ਇਹ ਸਸਟੇਨਡ ਐਫਰਟ ਰਹੇਗਾ। ਇਹ ਨਹੀਂ ਹੈ ਕਿ 2 ਦਿਨ ਕਰ ਲਿਆ, 4 ਦਿਨ ਕਰ ਲਿਆ। ਔਰ ਤੁਸੀਂ ਤੁਹਾਡਾ ਸਹਿਯੋਗ ਚਾਹੀਦਾ।
ਅਸੀਂ ਨਾਲ ਆ, ਸਾਡੀਆਂ ਪੰਚਾਇਤਾਂ ਨਾਲ ਹੈ।
ਦੇ ਵਿੱਚ ਜਲੰਧਰ ਰੇਂਜ ਦੇ ਵਿੱਚ 23 ਜਗ੍ਹਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚੱਲ ਰਿਹਾ। ਉਹਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਹੌਟ ਸਪੌਟਸ ਹੈ, ਉਹਦੇ ਵਿੱਚ ਅੱਜ ਗੰਨਾ ਪਿੰਡ ਦੇ ਅਸੀਂ ਜਿਹੜੀ ਚੌਂਕੀ ਹੈਗੀ, ਇਹਦੇ ਏਰੀਆ ਦੇ ਅੰਡਰ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਔਰ ਇਹਦੇ ਵਿੱਚ ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਔਰ ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ।
ਸਰ, ਜਿਹੜੇ ਕੁਝ ਘਰਾਂ ਦੇ ਲੌਕ ਲਾ ਕੇ ਫਰਾਰ ਹੋ ਗਏ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਆਂ, ਡਰੱਗ ਪੈਡਲਰ ਨੂੰ ਫੜਦੇ ਆਂ। ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ, ਪ੍ਰਾਪਰਟੀ ਸੀਜ਼ਰ ਦਾ ਪ੍ਰੋਸੈਸ ਹੈਗਾ। ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।